ਠੀਕ ਹੈ ਜੀ ਤੇ ਕੋਈ ਮਤਲਬ ਨਹੀਂਗਾ ਜਿੱਦ ਵੀ ਇਹੀ ਹੁੰਦਾ ਇਹਨਾਂ ਦਾ ਬੇਦੀ ਕੱਢ ਦਈਏ ਜਦ ਆਪਾਂ ਕਹਿ ਚੱਲੇ ਆ ਨਾਨਕ ਸਿੰਘ ਨੂੰ ਨਾਨਕ ਸਿਆ ਮਾਝੇ ਚ ਆਇਆ ਤੂੰ ਡੀਏ ਜੀ ਕੋਈ ਨਹੀਂ ਤਿੰਦ ਅਸੀਂ ਦਿਨੇ ਤਾਰੇ ਵਿਖਾਲਾ ਨੇ ਮਾਝੇ ਯਾਦ ਰੱਖ ਕੋ ਸ਼ਮੂਖ ਨੌਰੇ ਸਾਤ ਸੂਰਿਆ ਕਾਲ ਔਰ ਜਿੰਨੀ ਮਰਦੀ ਆਰਮੀ ਲੈ ਲਈ ਮੁੱਖ ਮੰਤਰੀ ਕੋ ਬੰਦੇਵਾਰ ਲਈ ਸਿੱਧੇ ਤੈਨੂੰ ਮਾਝੇ ਵਾਲੇ ਯਾਦ ਰਹਿਣਗੇ ਇਹਦੇ ਫੇਰ ਪੂਰੇ ਕਰ ਲਾਂਗੇ ਠੀਕ ਆ ਨਾ ਤੈਨੂੰ ਮੈਂ ਕਿਹਾ ਸੀ ਆਈਟੀ ਡੀਜੀਪੀ ਲਵਾਓ ਜੇੰਦ ਦਾ ਆਇਆ ਮੱਝਿਤ ਕੇ ਘਰੋਂ ਬਾਹਰ ਨਹੀਂ ਨਿਕਲਿਆ ਠੀਕ ਆ ਜੀ ਆਹ ਲੱਗਦਾ ਜਿਵੇਂ ਸੈਂਟਰ ਨੇ ਖਰੀਦ ਲਿਆ ਹੁੰਦਾ ਵਾ ਤੇ ਨੌਕਰੀ ਤਾਂ ਭਾਈ ਇੱਥੇ ਹੀ ਕਰਨੀ ਆ ਤੇ ਐਕੀ ਜਿਹੜਾ ਸੂਬਾ ਤੋਂ ਮਰਿਆ ਹੋਏਗਾ ਉਹਦੇ ਘਰ ਵੀ ਕੋਈ ਕਿ ਕੰਤਨ ਕਰ ਨਹੀਂ ਗਿਆ ਇਹ ਪੰਜਾਬ ਵਾਲੇ ਆ ਤੂੰ ਵੀ ਜਿਹੜਾ ਜ਼ੁਲਮ ਕਮਾਇਆ ਨਾ ਇਹ ਠੀਕ ਹੈ ਨੌਕਰੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਠੀਕ ਆ ਇੰਨਾ ਵਫਾਦਾਰ ਗ੍ਰਹਿ ਮੰਤਰੀ ਦਾ ਬਣ ਕੇ ਚੱਲਿਆ ਨਹੀਂ ਜਾਣਾ ਠੀਕ ਹੈ ਜੀ ਪਰ ਮੁੱਖ ਮੰਤਰੀ ਨਾ ਵੀ ਰਹਾ ਵੀ ਆ ਕੇ ਡਰਵਾਗੇ ਸੀ ਆਪਣਾ ਪ੍ਰੋਗਰਾਮ ਕਰਨਾ ਪੀਸਫੁਲੀ ਕਰੀ ਜਾਣਾ ਸਾਡਾ ਕੋਈ ਮਖਤਤ ਨਹੀਂ ਹੈਗਾ ਕੋਈ ਨਿੱਜੀ ਕਿਸੇ ਨਾਲ ਹੈਗੀ ਸਾਡੀ ਕਿ ਸਾਡੇ ਨਾਲ ਕੋਈ ਨਿੱਜੀ ਹੈਗੀ ਕਿਸੇ ਨਾਲ ਕਿਸੇ ਆਪਣਾ ਪਰ ਜਿਹੜੀ ਜੜੀ ਕਿਤੇ ਨਿਕਲਦੀ ਹੋਵੇ ਨਾ ਉਸ ਪਰਮਿਆਂ ਔਰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਸਾਡੇ ਲਈ ਅਸੀਂ ਨਾਲ ਦਾ ਕਦੇ ਵੱਧ ਬੋਲਣਾ ਕਿਸੇ ਵਿਅਕਤੀਗੀ ਕਿਸੇ ਦੇ ਖਿਲਾਫ ਸਰਕਾਰ ਨੇ ਰੋਲਾ ਭਗਵੰਤ ਮਾਨਾ ਚੱਲਦਾ ਰਹਿਣਾ ਔਰ ਸਾਨੂੰ ਨਹੀਂ ਲੱਗਦਾ ਕੋਈ ਮਗਰੋਂ ਆ ਕੇ ਵੀ ਕਹੂਗਾ ਗੱਲ ਕਰ ਲੋ ਨਾ ਕੁਝ ਹੋਣਾ ਆਪਾਂ ਨੂੰ ਮੁੜਨਾ ਚਾਹੀਦਾ ਐਸਐਸਪੀ ਅੰਮਰ ਸਾਹਿਬ ਨੂੰ ਕਹਿ ਲਾ ਹੂੰ ਤੇਰਾ ਵਿਸ਼ਵਾਸ ਟੁੱਟ ਗਿਆ ਏ ਤੇ ਜੋੜੇ ਚੱਲਦੇ ਤਮਾਰ ਕਰਨ ਵਾਲੇ ਨਹੀਂ ਤੂੰ ਸਾਡੇ ਚ ਵੱਚੀ ਤੇ ਅਸੀਂ ਤੇਰੇ ਚ ਵੱਜਾਂਗੇ ਜੇਕਰ ਤੂੰ ਤਗੜਾ ਹੋਏਂਗਾ ਤੂੰ ਸਾਨੂੰ ਰੋਕ ਲਈ ਅਸੀਂ ਤਗੜੇ ਹੋਵਾਂਗੇ ਆਪਣਾ ਪ੍ਰੋਗਰਾਮ ਕਰ ਲਿਆ ਕਰਾਂਗੇ ਔਰ ਮੈਂ ਡੀਜੀਪੀ ਪੰਜਾਬ ਨੂੰ ਮੁੱਖ ਮੰਤਰੀ ਪੰਜਾਬ ਨੂੰ ਅਦੇਹਾ ਡੀਆਈਜੀ ਲਾ ਕੇ ਰੱਖੇਗਾ ਤੇ ਬੱਚਾਂ ਦੇ ਜਿਵੇਂ ਪਿਛਲਾ ਸੀਗਾ ਔਰ ਸਖਤੀ ਗਤੀ ਜਿੰਨਾ ਅਸਰਾਂ ਦੇ ਵਿੱਚ ਕਮਾਂਡ ਹੋਵੇ ਗਰਾਉਂਡ ਤੇ ਆ ਕੇ ਗੱਲ ਕਰਨ ਦੀ ਤਾਕਤ ਨਾ ਹੋਵੇ ਉਹਨਾਂ ਨੂੰ ਲੋਕਾਂ ਦੇ ਨਹੀਂ ਲਾਉਣਾ ਚਾਹੀਦਾ ਪ੍ਰਸ਼ੰਤੇ ਰੱਖਿਆ ਕਰੋ ਜਦੋਂ ਡਾਂਸ ਉੱਟਾ ਹੁਣਨ ਦਾ ਵਾ ਕਦੋਂ ਘਲ ਵਿਆਹ ਕਰੋ ਚਲੋ ਆਪਣਾ ਕਰ ਲੈਣ ਤੁਸੀਂ ਆਪਣਾ ਕਰ ਲਿਓ ਤੇ ਕਰਕੇ ਅਸੀਂ ਸਪੱਸ਼ਟ ਕਰਨਾ ਇੰਟੈਲੀਜੈਂਸੀ ਨੂੰ ਇਹ ਆਈਟੀ ਅੰਮ੍ਰਿਤਪੁਰ ਸਾਹਿਬ ਜਾਂਦਾ ਨੰਗਾ ਛੁੱਠਾ ਲੜਦੇ ਹੋ ਤੁਸੀਂ ਸਹੀ ਗੱਲ ਚੱਟੀ ਗੜ ਨਹੀਂ ਕਰਦੇ ਹੋ ਹੁਣ ਆਪਾਂ ਇਹ ਆਈਟੀ ਅੰਮ੍ਰਿਤਪੁਰ ਸਾਹਿਬ ਦੀ ਜਿੰਦ ਜਿਹੜੇ ਆਪਣਾ ਪਵਨ ਕੁਮਾਰ ਦੇ ਅਸੀਂ ਵਜਾਂਗੇ ਹੁਣ ਅਗਲੇ ਸਮੇਂ ਦਾ ਆਉਣ ਵਾਲੇ ਇਹ ਯਾਦ ਰੱਖ ਲਿਓ ਤੁਹਾਨੂੰ ਵਾਰਾ ਖਾਂਦਾ ਤੁਸੀਂ ਕਰ ਲਿਓ ਸਾਨੂੰ ਵਾਰਾ ਖਾਊਗਾ ਅਸੀਂ ਕਰ ਲਾਂਗੇ ਜਿਹੜਾ ਤੁਸੀਂ ਅੱਜ ਪੇਪਰੋਸ ਕੀ ਬਣਾਈ ਆ ਜਿਹੜੀ ਤੁਸੀਂ ਅੱਜ ਕਸੂਦ ਕੀਤੀ ਆ ਇਹ ਸਾਨੂੰ ਕਦੇ ਵੀ ਨਹੀਂ ਭੁੱਲਣੀ ਹੈਗੀ ਇਸ ਕਰਕੇ ਭਰਾਓ ਸਾਡੀ ਬੇਨਤੀ ਆ ਵੀ ਅਸੀਂ ਜਿਹੜਾ ਹੁਣ ਇਹਨੂੰ ਸਮਾਪਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਰਣਜੀਤ ਸਿੰਘ ਚਾਟੀਵਿੰਦ ਤੱਕ ਵੱਡੂਆ ਜੀ